ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill dairy farm YouTube channel ਤੇ। ਅੱਗੇ ਵੀਰੇ ਆਪਾਂ ਗਾਈਆਂ ਦੀ ਵੀਡੀਓ ਪਾਉਂਦੇ ਨੇ, ਆਪਣੇ ਗਾਈਆਂ ਦਾ ਫਾਰਮ ਆ ਤੇ ਆਪਣੀਆਂ ਬੱਕਰੀਆਂ ਵੀ ਰੱਖੀਆਂ ਹੋਈਆਂ। ਆਹ ਦੇਖ ਸਕਦੇ ਹੋ ਤੁਸੀਂ, ਪੰਜ ਛੇ ਬੱਕਰੀਆਂ ਆਪਣੇ ਕੋਲ ਵੱਡੀਆਂ, ਸੱਤ ਬੱਕਰੀਆਂ ਤੇ ਕੁਛ ਉਹਨਾਂ ਦੇ ਬੱਚੇ ਆ। ਇੱਕ ਆ ਵੱਡਾ ਬੋਕ ਤੇ ਆ ਹੁਣ ਨਵੀਆਂ ਸੂਈਆਂ ਸੀ ਬੱਕਰੀਆਂ ਪੰਜ ਛੇ, ਪੰਜ ਸਾਰੀਆਂ ਤਕਰੀਬਨ ਦੋ ਦੋ ਦਿੱਤੇ ਬੱਚੇ। ਆਹ ਦੇਖ ਸਕਦੇ ਹੋ ਤੁਸੀਂ, ਆਪਣੇ ਕੋਲੇ ਇਹ ਕਾਫੀ ਰੱਖੀਆਂ ਹੋਈਆਂ। ਇੱਕ ਬੱਕਰੀ ਆਪਾਂ ਲਿਆਂਦੀਆਂ ਸੀ, ਦੋ ਬੱਕਰੀਆਂ ਬੱਚੇ, ਐਡੇ ਕੁ ਬੱਚੇ ਲਏ ਸੀ ਆ ਛੋਟੇ ਬੱਚਿਆਂ ਜਿੱਡੇ। ਇੱਕ ਬੱਕਰਾ ਲਿਆ ਸੀ, ਦੋ ਬੱਕਰੀਆਂ ਲਈਆਂ ਸੀ, ਇੱਕ ਬੱਚਾ ਮਰ ਗਿਆ ਸੀ। ਇੱਕ ਬੱਕਰੇ ਤੇ ਬੱਕਰੀ ਤੋਂ ਹੀ ਆਪਾਂ ਗਾਂਹ ਦੀ ਗਾਂਹ ਵਧਾਂਤ ਕਰਤਾ ਇਹਨਾਂ ਨੇ ਵਿਚਾਰੀਆਂ ਨੇ, ਕਰਮ ਵਾਲੀਆਂ ਨੇ। ਹੋ ਗਏ ਜਾਣੀ ਕਿ ਉਹਦਾ ਪੰਜ ਛੇ ਸਾਲ ਹੋ ਗਏ ਆਪਾਂ ਨੇ ਲਿਆਂਦੀਆਂ ਸੀ ਜਦੋਂ, ਤੇ ਵਧੀਆ ਵਧਾਂਤ ਕਰਦੀਆਂ, ਇਹ ਨਹੀਂ ਗੱਲ ਹੈਗੀ। ਤੇ ਕੁਛ ਆਪਾਂ ਵੇਚ ਵੀ ਦੇਈਦੀਆਂ ਵਿੱਚੋਂ, ਹੁਣ ਕਾਫੀ ਤਾਂ ਆਪਾਂ ਵੇਚਤੀਆਂ, ਦੋ ਤਿੰਨ ਲੱਖ ਰੁਪਏ ਦਾ ਮਾਲ ਆਪਾਂ ਵੇਚ ਚੁੱਕੇ ਹਾਂ। ਜਾਣੀ ਕਿ ਗਾਈਆਂ ਵਾਲੇ ਪੱਠੇ ਪਾ ਦੇਈਦੇ ਆ, ਖੁਰਨੀਆਂ ਨਾਲ ਪਾਣੀ ਧਰਿਆ ਹੁੰਦਾ ਬਾਲਟੀ ਦੇ ਵਿੱਚ, ਆ ਪੱਕੀ ਜਾਲੀ ਲਾਈ ਹੋਈ ਹੈ ਇਹਨਾਂ ਇਹਨਾਂ ਦੇ ਵਾਸਤੇ ਬਸ। ਪੱਖਾ ਗਰਮੀ 'ਚ ਚੱਲੀ ਜਾਂਦਾ ਰਹਿੰਦਾ, ਠੰਡ 'ਚ ਬੰਦ ਕਰ ਦਈਦਾ। ਚਾਰੇ ਪਾਸੇ ਅੜਤੜਾ ਹੈਗਾ। ਤੇ ਦੇਖ ਸਕਦੇ ਹੋ ਤੁਸੀਂ ਆਪਣੀਆਂ ਬੱਕਰੀਆਂ। ਆਹ ਜਿਹੜਾ ਬੱਕਰਾ ਇਹ ਆਪਾਂ ਵਿਕਾਊ ਕੀਤਾ ਹੋਇਆ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਤਾਂ ਇਹ ਬਰੀਡਰ ਆਪਾਂ ਵੇਚ ਦੇਣਾ, ਕਿਉਂਕਿ ਹੁਣ ਉਹ ਜਿਹੜੀਆਂ ਇਹਦੀਆਂ ਪੱਠਾਂ ਅੱਗੇ ਪਹਿਲਾਂ ਵੀ ਆਈਆਂ ਹੋਈਆਂ, ਫਿਰ ਉਹ ਐਂ ਵੀ ਇਹ ਤੋਂ ਨਹੀਂ ਲੱਗਦੀਆਂ, ਇਨਬਰੀਡਿੰਗ ਹੋ ਜਾਂਦੀ ਆ, ਤਾਂ ਕਰਕੇ ਆਪਾਂ ਇਹ ਸੇਲ ਕਰਨਾ, ਹੋਰ ਨੁਕਸ ਕੋਈ ਨਹੀਂ। ਹੋ ਸਕਦਾ ਅਗਲੇ ਦੰਦਾਂ 'ਚ ਹੀ ਹੋਵੇ, ਸਿੱਗਾ ਹੋ ਗਿਆ ਹੋਣਾ। ਤੁਸੀਂ ਦੇਖ ਸਕਦੇ ਹੋ ਵਧੀਆ ਬੱਕਰੀਆਂ ਆਪਣੇ ਕੋਲ ਰੱਖੀਆਂ ਹੋਈਆਂ। ਵਧੀਆ ਜੀਅ ਲੱਗਦਾ ਯਾਰ ਜਦੋਂ ਮੇਮਣਿਆਂ ਦੇ ਵਿੱਚ ਫਿਰਦੇ ਰਹਿੰਦੇ ਆਪਾਂ। ਤੇ ਹਰੇਕ ਫਾਰਮ ਵਾਲੇ ਬੰਦੇ ਨੂੰ ਯਾਨੀ ਕਿ ਬੱਕਰੀਆਂ ਰੱਖਣੀਆਂ ਚਾਹੀਦੀਆਂ। ਇੱਕ ਥੋੜ੍ਹੀ ਨਜ਼ਰ ਵੀ ਕਹਿ ਦਿੰਦੇ ਆ ਨਾ, ਨਜ਼ਰ ਲੱਗਦੀ ਆ, ਫਿਰ ਨਜ਼ਰ ਵੀ ਨਹੀਂ ਲੱਗਦੀ। ਹਰੇਕ ਬੰਦੇ ਦਾ ਧਿਆਨ ਆਉਣ ਸਾਰ ਬੱਕਰੀ 'ਤੇ ਚਲਿਆ ਜਾਂਦਾ, ਅਗਲਾ ਕਹਿੰਦਾ ਬੱਕਰੀ ਵੀ ਰੱਖੀ ਹੋਈ ਹੈ। ਯਾਨੀ ਕਿ ਉਹ ਆਪਾਂ ਤਾਂ ਨਜ਼ਰ ਨੂੰ ਮੰਨਦੇ ਨਹੀਂ, ਪਰ ਫਿਰ ਆਮ ਲੋਕਾਂ ਦੀ ਵਿਚਾਰ ਆ, ਯਾਨੀ ਕਿ ਇਹ ਆਪਾਂ ਗੱਲ ਕਰਦੇ ਹਾਂ ਤਾਂ ਵੀ ਚੱਲ ਫਿਰ ਵੀ ਉਹ ਨਜ਼ਰ ਕਈ ਵਾਰ ਲੱਗ ਵੀ ਜਾਂਦੀ ਹੈ, ਨਜ਼ਰ ਪੱਥਰਾਂ ਨੂੰ ਪਾੜ ਦਿੰਦੀ ਹੈ, ਸਿਆਣੇ ਕਹਿੰਦੇ ਆ। ਤੇ ਤਾਂ ਕਰਕੇ ਆਪਾਂ ਇਹ ਰੱਖੀਆਂ ਹੋਈਆਂ ਬੱਕਰੀਆਂ ਆਪਣੀਆਂ। ਤੇ ਚੱਲ ਨਾਲ ਦੀ ਨਾਲ ਆਇਆ ਵੀ ਪੱਠੇ ਹੁਣ ਵਿੱਚੋਂ ਪੈ ਜਾਂਦੇ ਆ ਤੇ ਆਪਾਂ ਨੂੰ ਕੋਈ ਜਦੋਂ ਵੇਚ ਦਿੰਦੇ ਆ ਉਦੋਂ ਦਸ ਵੀਹ ਤੀਹ ਹਜ਼ਾਰ ਵੱਟਿਆ ਜਾਂਦਾ, ਛੇ ਮਹੀਨੇ ਵੀਹ ਤੀਹ ਹਜ਼ਾਰ ਰੁਪਈਆ ਵੱਟ ਦਿੰਦੀਆਂ ਆਪਾਂ ਨੂੰ ਵਿਚਾਰੀਆਂ। ਤੇ ਬਾਕੀ ਜੀਅ ਲੱਗਿਆ ਰਹਿੰਦਾ। ਆਹ ਹੁਣ ਪੱਠਾਂ ਹੋਰ ਪੰਜ ਛੇ ਆ, ਇਹ ਤਿਆਰ ਹੋ ਜਾਣਗੀਆਂ। ਛੇ ਸੱਤ ਆਪਣੇ ਕੋਲ ਬੱਕਰੀਆਂ ਵਾ, ਛੇ ਸੱਤ ਪੱਠਾਂ ਵਾ, ਗਾਂਹ ਬੱਚਿਆਂ ਦੇ ਵਿੱਚ ਪੰਜ ਛੇ ਬੱਚੇ ਹੋ ਗਏ, ਬੱਕਰੇ ਵੇਚ ਦਿੰਦੇ ਹੁੰਦੇ, ਬੱਕਰੀਆਂ ਰੱਖ ਲਈਦੀਆਂ ਇਹਨਾਂ ਦੇ ਵਿੱਚੋਂ। ਆਹ ਦੇਖ ਸਕਦੇ ਹੋ ਤੁਸੀਂ, ਸਾਰਾ ਮੇਲਾ ਗੇਲਾ ਆਪਣੇ ਕੋਲ ਹੈ ਇਹ। ਧੰਨਵਾਦ ਵੀਰੇ।